ਬਾਬੂ ਰਜਬ ਅਲੀ ਜੀ ਦੀ ਕਵਿਤਾ ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਨਾਮ ਧਿਆ ਦੋ ਜੋੜ ਕੇ ਦਾਸ ਨਿਵਾਵੇ ਸੀਸ, ਬਹੇ ਸੁਰਸਤੀ ਜੀਭ ਤੇ ਮਾਲਕ ਦੀ ਬਖਸ਼ੀਸ਼। ਸੀ ਸੁਰਸਤੀ ਦਾ ਜ਼ੋਰ, ਆ ਗਈ ਨਸ਼ੇ ਜਿਹੀ ਦੀ ਲੋਰ, ਸੋਹਣ ਪਾਉਣਗੇ ਮਨੋਰ ਦਾਸ ਸਰੋਤੇ ਮੁੱਲ ਜੀ। ਖਿੜ ਗਈ ਅਕਲ ਜਿਉਂ ਖਿੜਨ ਫੁੱਲ ਜੀ। ਬਰਫ਼ ਸਫੈਦ ਗਾਲੇ, ਆਬਸ਼ਾਰ ਨਦੀ ਨਾਲੇ, ਗਿਰੇ ਉੱਚੇ ਕੋਹ ਹਿਮਾਲੇ ਪਰਬਤ ਬੁਲੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਕਸ਼ਮੀਰ ਦੇ ਨਜ਼ਾਰੇ, ਆਉਂਦੇ ਸੁਰਗ ਹੁਲਾਰੇ, ਸੋਹੰਦੇ ਡੱਲ ਦੇ ਕਿਨਾਰੇ ਤੇ ਚਨਾਰ ਰੰਗਲੇ, ਪਾਣੀ ਵਿੱਚ ਤਰਦੇ ਫਿਰਨ ਬੰਗਲੇ। ਉੱਚੇ ਇੰਡੀਆ ਦੇ ਸ਼ਾਨ, ਸਾਰੇ ਹਰੇ ਭਰੇ ਵਾਣ, ਕਿਤੇ ਚੌੜੇ ਨਾ ਮੈਦਾਨ, ਜੈ ਗੰਗਾ ਤੇ ਸਿੰਧ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਕਦੇ ਲੋਹੇ ਕੱਢ ਲਿਆਉਣੇ, ਢੇਰ ਚਾਂਦੀ ਦੇ ਨਾ ਮਿਉਣੇ, ਬੜੀ ਭਰੀ ਖਾਨ ਸੋਨੇ ਦੀ ਮਸੂਰ ਵਿੱਚ ਹੈ, ਤੋਪ ਬਣੇ ਉੱਡਣ ਖਟੋਲੇ ਟਿੱਚ ਹੈ। ਲਿਆ ਕੇ ਕੋਹੇ ਨੂਰ ਘਰ, ਜੜਿਆ ਹੀਰਾ ਤਾਜ ਪਰ, ਚਮਕਾਰੇ ਮਾਰੇ ਦਰ, ਜੋ ਤਨ ਨਰਿੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਪੁੱਤ ਸਿਆਣੇ ਨਾ ਲਟਰ, ਦਹੀਂ ਭੱਲੇ ਖਾ ਖਟਰ, ਆਲੂ ਮਟਰ ਟਮਾਟਰ ਅਤੇ ਫੁੱਲ ਗੋਭੀਆਂ।
ਮਿਸ਼ਰੀ ਪਾ ਮੱਖ ਮਿਸ਼ਰੀ ਪਾ ਮੱਖਣੀ ਚਟਾਉਣ ਬੋਬੀਆਂ। ਹੇਠ ਨੁਹਾਰ ਦੇ ਪਲੰਗ, ਦੁੱਧ ਪੁੱਤ ਲੱਗੇ ਰੰਗ, ਵੱਧ ਨੱਚਦੇ ਤੁਰੰਗ ਆਪਣੀ ਪਸੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਗਿਆ ਛਿੜਕ ਜਲ ਮਹਿਰਾ, ਛਾਵੇਂ ਕੱਟਦੇ ਦੁਪਹਿਰਾ, ਏਸ ਜਾਂ ਸੁੱਖਾਂ ਦਾ ਪਹਿਰਾ, ਦੁੱਖ ਖੜੇ ਪਾਸ ਨਾ। ਆਉਂਦੀ ਫੁਲਵਾੜੀਓਂ ਫੁੱਲਾਂ ਦੀ ਵਾਸ਼ਨਾ। ਧੰਨ ਇਹਨਾਂ ਦੇ ਜਰਮ, ਹੋਵੇ ਦੁਆਰਿਆਂ ਤੇ ਧਰਮ, ਜਾਣਿਆ ਅਣਖ ਸ਼ਰਮ ਨੂੰ ਪਿਆਰਾ ਜਿੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਇਕੱਠੇ ਪਤੀ ਜੇਠ ਦਿਓਰ, ਪਾਉਣ ਰੇਸ਼ਮਾਂ ਦੇ ਤਿਉਰ, ਮਿਉਣ ਡੱਬਿਆਂ ਨਾ ਜਿਓਰ ਭੈਣ ਭਰਜਾਈਆਂ ਦੇ। ਡੂਮ ਨੂੰ ਘੜੀਕ ਮੱਝਾਂ ਮਿਲਣ ਨਾਈਆਂ ਦੇ। ਸੋਹਣੀ ਫਸਲ ਖੜੋਤੀ, ਟੁੱਕੇ ਸਿਉਂ ਤੇ ਅੰਬ ਤੋਤੀ, ਚੁਗੇ ਮੁੱਕਦੇ ਨਾ ਮੋਤੀ ਹੰਸ ਪਰਿੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਭਾਰੇ ਕਣਕਾਂ ਦੇ ਬੋਲ ਤੇ ਕਪਾਹ ਨੂੰ ਲੱਗੇ ਤੋਲ, ਖੰਡ ਬਣੇ ਰਸ ਡੋਲ ਲੋਹੇ ਦੇ ਕੜਾਹਿਆਂ 'ਚ। ਤਿੰਨ ਮੇਲ ਲੋਕਾਂ ਨੂੰ ਛਕਾਉਂਦੇ ਸਾਇਆਂ 'ਚ। ਪਹਿਲਾਂ ਰਾਖਸ਼ਾਂ ਨੇ ਲੁੱਟੇ, ਫੇਰ ਮੁਗਲਾਂ ਨੇ ਕੁੱਟੇ, ਅਬ ਮਸਾਂ ਖਹਿੜੇ ਛੁੱਟੇ ਅੰਗਰੇਜ਼ ਰਿੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ। ਰਾਮ ਕ੍ਰਿਸ਼ਨ ਅਵਤਾਰ, ਲਾਹ ਗਏ ਪਾਪੀਆਂ ਦੇ ਭਾਰ, ਦਾਸ ਦੀ ਨਮਸਕਾਰ ਉਹਨਾਂ ਦੀ ਜਨਾਬ ਨੂੰ। ਦਸਾਂ ਗੁਰੂਆਂ ਨੇ ਤਾਰਤਾ ਪੰਜਾਬ ਨੂੰ।
ਬਾਬੂ ਲੈਣ ਮੌਜ ਮੌਜੀ, ਪੀ ਕੇ ਅੰਮ੍ਰਿਤ ਸੌਂਜੀ, ਬਣੀ ਸਿੱਖ ਕੌਮ ਫੌਜੀ ਸ਼੍ਰੀ ਗੁਰੂ ਗੋਬਿੰਦ ਤੋਂ। ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ, ਰੱਬ ਕੋਈ ਚੀਜ਼ ਨਾ ਲਕੋਈ ਹਿੰਦ ਤੋਂ।